ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਜੈ ਭੀਮ।
ਓ ਯਾਰ, ਐ ਨਹੀਂ ਲੰਘ ਜਾ ਮੇਰਾ ਭਰਾ।
ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ ਤੇਰਾ ਦਿਆਂਗੇ ਠੋਕ ਕੇ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ।
ਘਟਨਾ ਦੀ ਪੁਰਜ਼ੋਰ ਨਿੰਦਾ ਕਰਦਾ ਹਾਂ ਤੇ ਇਹ ਚੀਜ਼ ਨੂੰ ਜ਼ਰੂਰ ਅੱਜ ਇਹ ਗੱਲ ਕਹਿਣਾ ਚਾਹਾਂਗੇ, ਇਹ ਸਾਹਮਣੇ ਦਾ ਚੱਲ ਆਦੇਸ਼ ਜਾਰੀ ਕਰ ਦਿੱਤੇ ਸੀ ਕਿ ਜਿਨ੍ਹਾਂ ਨੇ ਵੀ ਇਹ ਘਟਨਾ ਕੀਤੀ ਹੈ ਉਹ ਬਖਸ਼ੇ ਨਹੀਂ ਜਾਣਗੇ। ਪਰ ਜੇ ਆਪਾਂ ਇਨਸਾਨੀ ਤੌਰ ਤੇ ਦੇਖਿਆ ਜਾਵੇ, ਬਾਬਾ ਸਾਹਿਬ ਦੀ
ਉਹਨਾਂ ਲੋਕਾਂ ਦੇ ਲੜਾਈ ਲੜਦੇ ਹੋਏ ਬਾਬਾ ਸਾਹਿਬ ਨੇ ਉਹਨਾਂ ਨੂੰ ਹੱਕ ਅਧਿਕਾਰ ਦਿੱਤੇ। ਔਰ ਜੇ ਪੱਖਪਾਤ ਦੀ ਗੱਲ ਹੁੰਦੀ ਤੇ ਬਾਬਾ ਸਾਹਿਬ ਕੱਲੀ ਗੱਲ ਇਹ ਸ਼ਡਿਊਲ ਕਾਸਟ ਲੋਕਾਂ ਦੀ ਕਰਦੇ, ਸ਼ਡਿਊਲ ਟ੍ਰਾਈਬਸ ਲੋਕਾਂ ਦੀ ਗੱਲ ਕਰਦੇ, ਓਬੀਸੀ ਲੋਕਾਂ ਦੀ ਗੱਲ ਕਰਦੇ, ਉਹ ਜਨਰਲ ਵਰਗ ਦੀ ਗੱਲ ਨਾ ਕਰਦੇ। ਇੱਕ ਸੱਚੇ ਰਾਜ ਭਗਤ ਹੋਣ ਦੇ ਨਾਤੇ ਬਾਬਾ ਸਾਹਿਬ ਨੇ ਸਮੂਹ ਜਾਤਾਂ ਦੇ ਲੋਕਾਂ ਦੇ ਲਈ ਇੱਕ ਬਹੁਤ ਤਗੜਾ ਸੰਵਿਧਾਨ ਲਿਖ ਕੇ ਦਿੱਤਾ ਕਿ ਕਿਸੇ ਨਾਲ ਜਾਤੀ ਵਿਤਕਰਾ ਨਹੀਂ ਹੋਊਗਾ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ, ਕਾਨੂੰਨ ਸਾਰਿਆਂ ਲਈ ਇੱਕ।